ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਕਬਜ਼ ਬਹੁਤ ਰਹਿ ਰਹੀ ਹੈ ਜੀ, ਜਿਹਦੇ ਕਰਕੇ ਸਰ ਆਪਣਾ ਮਾਈਂਡ ਨਹੀਂ ਫਰੈਸ਼ ਹੋ ਰਿਹਾ, ਮਤਲਬ ਖਾਧਾ ਪੀਤਾ ਹਜਮ ਨਹੀਂ ਹੋ ਰਿਹਾ।
ਠੀਕ ਹੈ।
ਦਵਾਈਆਂ ਸਰ ਆਪਣੀਆਂ ਮੈਡੀਕਲ ਲਾਈਨ ਦੇ ਵਿੱਚ ਬਹੁਤ ਖਾ ਕੇ ਵੇਖ ਲਈਆਂ, ਬਟ ਉਹਦਾ ਕੋਈ ਆਪਾਂ ਨੂੰ ਬੈਨੀਫਿਟ ਨਹੀਂ ਹੋਇਆ।
ਠੀਕ ਹੈ ਜੀ।
ਤੇ ਤੁਸੀਂ ਸਰ ਕੋਈ ਇਹੋ ਜਿਹੀ ਦਵਾਈ ਦੱਸੋ ਜਿਹਦੇ ਨਾਲ ਆਪਣੀ ਕਬਜ਼ ਪ੍ਰੋਪਰ ਠੀਕ ਹੋ ਜੇ ਤੇ ਖਾਧਾ ਪੀਤਾ ਆਪਾਂ ਨੂੰ ਪ੍ਰੋਪਰ ਲੱਗਣ ਲੱਗ ਜਾਏ।
ਠੀਕ ਹੈ ਜੀ। ਪਿੰਦਰ ਜੀ, ਤੁਹਾਨੂੰ ਇਹ ਕਬਜ਼ ਦੀ ਪ੍ਰੋਬਲਮ ਕਿੰਨੇ ਸਮੇਂ ਤੋਂ ਰਹਿ ਰਹੀ ਹੈ?
ਸਰ, ਇਹ ਆਪਾਂ ਨੂੰ ਤਕਰੀਬਨ ਹੋ ਗਏ 3 ਮਹੀਨੇ ਜੀ।
ਠੀਕ ਹੈ ਜੀ।
ਉਹਦੇ ਕਰਕੇ ਆਪਾਂ ਨੂੰ ਕਬਜ਼ ਦੀ ਪ੍ਰੋਬਲਮ ਰਹਿ ਰਹੀ ਹੈ।
3 ਮਹੀਨੇ ਤੋਂ ਤੁਹਾਨੂੰ ਕਬਜ਼ ਦੀ ਪ੍ਰੋਬਲਮ ਰਹਿ ਰਹੀ ਹੈ।
ਰਹਿ ਰਹੀ ਸਰ।
ਅੱਜ ਪਿੰਦਰ, ਤੁਹਾਨੂੰ ਮੈਂ ਇੱਕ ਕਬਜ਼ ਦਾ ਦੇਸੀ ਤਰੀਕਾ ਦੱਸਣ ਜਾ ਰਿਹਾ, ਦੇਸੀ ਤਰੀਕਾ ਪ੍ਰੋਬਲਮ ਨੂੰ ਦੂਰ ਕਰਨ ਦਾ। ਜੋ ਵੀ ਤੁਹਾਨੂੰ ਇਹ ਸਮੱਸਿਆ ਆ ਰਹੀ ਹੈ ਕਬਜ਼ ਦੀ, ਬਿਲਕੁਲ ਤੁਸੀਂ ਠੀਕ ਮਹਿਸੂਸ ਕਰੋਗੇ ਜਿਹੜਾ ਮੈਂ ਤੁਹਾਨੂੰ ਇਹ ਦੇਸੀ ਨੁਕਤਾ ਦੱਸਣ ਜਾ ਰਿਹਾ।
ਆ ਰਹੀ ਹੈ। ਜੀ।
ਕਬਜ਼।
ਹਾਂਜੀ।
ਕਬਜ਼ ਦਾ ਦੇਸੀ ਨੁਕਤਾ ਜੀ, ਜੋ ਵੀ ਮੇਰੀ ਵੀਡੀਓ ਦੇਖ ਰਹੇ ਆ ਸਾਰੇ ਨੋਟ ਕਰ ਲੈਣ। ਤੁਸੀਂ ਕੀ ਕਰਨਾ ਪਿੰਦਰ, ਆਮ ਹੀ ਆਪਣੇ ਘਰਾਂ ਦੇ ਵਿੱਚ ਸਮਾਨ ਹੁੰਦਾ ਹੈ ਜਾਂ ਨੇੜੇ ਕੋਈ ਕਰਿਆਨਾ ਸਟੋਰ ਜਾਂ ਪੰਸਾਰੀ ਦੀ ਦੁਕਾਨ ਹੈ, ਉਹ ਤੋਂ ਤੁਸੀਂ ਇਹ ਸਮਾਨ ਲੈ ਸਕਦੇ ਹੋ।
ਜੀ।
ਤੁਸੀਂ ਕੀ ਲੈਣਾ ਹੈ? ਸੌਂਫ ਲੈਣੀ ਹੈ ਜੀ।
ਜੀ।
ਤੁਸੀਂ ਲੈਣੀ ਹੈ ਧਾਗਾ ਮਿਸ਼ਰੀ।
ਜੀ।
ਤੁਸੀਂ ਲੈਣਾ ਸਰਨਾਹ।
ਜੀ।
ਤੁਸੀਂ ਬਰਾਬਰ ਮਾਤਰਾ 'ਚ ਇਹ ਤਿੰਨੇ ਚੀਜ਼ਾਂ ਲੈ ਲੈਣੀਆਂ।
ਜੀ।
ਤੁਸੀਂ ਇਹਨਾਂ ਨੂੰ ਮਿਕਸੀ ਵਿੱਚ ਘਰੇ ਲਿਆ ਕੇ ਪਾਊਡਰ ਬਣਾ ਲੈਣਾ।
ਜੀ।
ਤਿੰਨਾਂ ਚੀਜ਼ਾਂ ਨੂੰ ਪੀਸ ਲੈਣਾ ਤੇ ਇਕੱਠਿਆਂ ਮਿਕਸ ਕਰ ਲੈਣਾ।
ਜੀ।
ਤਿੰਨਾਂ ਨੂੰ ਰਲਾ ਕੇ ਇੱਕ ਪਲਾਸਟਿਕ ਦੇ ਡੱਬੇ 'ਚ ਪਾ ਕੇ ਰੱਖ ਲਓ ਘਰੇ। ਸ਼ਾਮ ਦਾ ਖਾਣਾ ਖਾਣ ਦੇ ਸਮੇਂ, ਜਦੋਂ ਤੁਸੀਂ ਖਾਣਾ ਖਾ ਲੈਂਦੇ ਹੋ ਸ਼ਾਮ ਦਾ, ਸ਼ਾਮ ਦੇ ਖਾਣੇ ਤੋਂ ਬਾਅਦ ਇੱਕ ਚਮਚਾ ਕੋਸੇ ਪਾਣੀ ਨਾਲ ਲੈਣਾ ਹੈ, ਇੱਕ ਗਲਾਸ ਕੋਸਾ ਪਾਣੀ, ਇੱਕ ਚਮਚਾ ਇਹ ਦਵਾਈ ਲੈਣੀ ਹੈ।
ਠੀਕ ਹੈ ਜੀ।
ਤੁਹਾਨੂੰ ਬਹੁਤ ਅੱਛਾ ਰਿਜ਼ਲਟ ਆਊਗਾ।
ਡਾਕਟਰ ਸਾਹਿਬ, ਇੱਕ ਹੋਰ ਸਵਾਲ ਹੈ ਮੇਰਾ। ਤੁਸੀਂ ਜਿਹੜਾ ਆਪਾਂ ਨੂੰ ਦੱਸਿਆ ਹੈ, ਮੈਡੀਸਨ ਦੱਸੀ ਹੈ, ਇਹ ਤਕਰੀਬਨ ਆਪਾਂ ਨੂੰ ਹਰੇਕ ਪੰਸਾਰੀ ਤੋਂ ਮਿਲ ਜੂਗੀ ਜੀ?
ਹਾਂਜੀ, ਇਹ ਹਰੇਕ ਕਰਿਆਨਾ ਸਟੋਰ ਤੇ ਤਕਰੀਬਨ ਇਹ ਦਵਾਈ ਹੁੰਦੀ ਹੈ।
ਠੀਕ ਹੈ ਜੀ।
ਇਹ ਚੀਜ਼ਾਂ ਆਪਾਂ ਘਰੇਲੂ ਰਸੋਈ ਦੇ ਵਿੱਚ ਵੀ ਇਹ ਚੀਜ਼ਾਂ ਯੂਜ਼ ਕਰਦੇ ਆ, ਸੌਂਫ, ਮਿਸ਼ਰੀ।
ਜੀ।
ਤਾਂ ਆਪਣੇ ਆਮ ਹੀ ਘਰਾਂ ਦੇ ਵਿੱਚ
ਇਹਨਾਂ ਦਾ ਆਪਾਂ ਪਾਊਡਰ ਬਣਾਉਣਾ ਹੈ ਤੇ ਪਾਊਡਰ ਬਣਾ ਕੇ ਖਾਣੇ ਤੋਂ ਬਾਅਦ, ਨਾਈਟ ਦੇ ਖਾਣੇ ਤੋਂ ਬਾਅਦ।
ਬਿਲਕੁਲ, ਖਾਣੇ ਤੋਂ ਬਾਅਦ, ਸ਼ਾਮ ਦੇ ਖਾਣੇ ਤੋਂ ਬਾਅਦ ਇੱਕ ਚਮਚ ਇਹ ਪਾਊਡਰ ਲੈਣਾ ਹੈ, ਪੀਸ ਕੇ ਘਰੇ ਰੱਖ ਲਓ।
ਜੀ।
ਤੇ ਤੁਹਾਡੀ ਇਹ ਸਮੱਸਿਆ ਪਿੰਦਰ ਜਿਹੜੀ ਚੱਲ ਰਹੀ ਹੈ, ਦੂਰ ਹੋ ਜਾਣੀ ਹੈ।
ਜੀ।
ਹਾਂਜੀ।
ਧੰਨਵਾਦ ਜੀ ਬਹੁਤ ਬਹੁਤ ਜੀ।
ਸਤਿ ਸ਼੍ਰੀ ਅਕਾਲ।